ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ ਤੁਸੀਂ ਅਖਬਾਰਾਂ ਚ ਵੀ ਪੜਿਆ ਹੋਣਾ ਜਗਰਾਉ ਤੋਂ ਨਕੋਦਰ ਵਾਲਾ ਜਿਹੜਾ ਟੋਲ ਪਲਾਸ ਹੈ ਉਹ ਵੀ ਕੱਲ ਬੰਦ ਕਰਤਾ ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ ਔਰ ਉਹਨਾਂ ਨੇ ਅਸੀਂ ਕਿਹਾ ਵੀ ਅਸੀਂ ਐਕਸਟੈਂਸ਼ਨ ਨਹੀਂ ਦੇਣੀ ਤੁਹਾਡੇ ਪੈਸੇ ਪੂਰੇ ਹੋਗੇ ਤੁਸੀਂ ਜਾਓ ਸੋ 19ਵਾਂ ਟੋਲ ਪਲਾਜ਼ਾ ਜਿਹੜਾ ਬੰਦ ਹੋ ਰਿਹਾ ਤੇ ਸਾਲ ਦਾ ਜੇ ਸਾਲ ਦਾ ਲਈਏ ਤਾਂ ਲਗਭਗ 225 ਕਰੋੜ 2.50 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਜਿਹੜਾ ਸੜਕਾਂ ਤੇ ਅਸੀਂ ਉਹ ਵੀ ਇਦੇ ਵਿੱਚ ਡਿਪਾਰਟਮੈਂਟ ਚ ਆ ਜਾਂਦਾ ਦੇਖੋ ਜਦੋਂ ਆਪਾਂ ਗੱਡੀ ਖਰੀਦਦੇ ਆ ਉਦੋਂ ਵੀ 8% ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਨੇ ਆ ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ ਡੀਜ਼ਲ ਦੇ ਵਿੱਚ ਰੋਡ ਟੈਕਸ ਹੈ ਫਿਰ ਉਹ ਕਿਹੜੀਆਂ ਸੜਕਾਂ ਦਾ ਸੜਕਾਂ ਦਾ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲੀਆਂ ਸੋ ਅਸੀਂ 19 ਟੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ ਐਸੀ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕ ਪੱਕੀ ਸੁਧਾਰ ਚੱਲਦੇ ਰਹਿਣਗੇ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਜਿਨ੍ਹਾਂ ਦੇ ਵਿੱਚ 10 ਲੱਖ ਦਾ ਜੀਵਨ ਬੀਮਾ ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ ਤਾਂ ਕਿ ਜਿਹੜੀ ਸਕੀਮ ਜਿਹੜੇ ਬਸ ਜਿਹੜੇ ਬੰਦਿਆਂ ਵਾਸਤੇ ਬਣੀ ਆ ਉਹ ਉਹਨਾਂ ਤੱਕ ਪਹੁੰਚੇ ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ ਇਹ ਸਾਡਾ ਮਕਸਦ ਹੈ ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਅਦਾ ਗਰੰਟੀ ਉਹ ਅਸੀਂ ਪੂਰਾ ਕਰ ਰਹੇ ਹਾਂ ਸਾਡੇ ਐਮਐਲਏ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਸਾਰੇ ਸਾਰੇ ਆਫੀਸਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਹੈ ਕਿ ਦਫ਼ਤਰ ਦੇ ਵਿੱਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ ਹੈ ਉਹਦੇ ਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ ਹੈ ਇੱਕ ਖੱਜਲ ਖੁਆਰੀਆਂ ਵਾਸਤੇ ਹੋਰ ਨਵਾਂ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲ ਖੁਆਰ ਕਰੀ ਜਾਓਗੇ ਰਿਸ਼ਵਤ ਦੇ ਮੌਕੇ ਉਨਹੀਂ ਜ਼ਿਆਦਾ ਵੱਧਦੇ ਜਾਂਦੇ ਰਹੇ बुधवार ਨੂੰ ਆਈ ਵੀਰਵਾਰ ਨੂੰ ਆਈ ਸ਼ੁੱਕਰਵਾਰ ਨੂੰ ਆਈ ਉਹ ਬੁੱਧਵਾਰ ਵੀ ਸ਼ੁੱਕਰਵਾਰ ਆਉਂਦੇ ਨਹੀਂ ਜਿੰਨਾ ਚਿਰ ਉਹ ਬੰਦਾ ਰਿਸ਼ਵਤ ਨਹੀਂ ਦਿੰਦਾ ਉਹ ਅਸਲ 'ਚ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਰਿਸ਼ਵਤਾਂ ਦੇ ਨਾਮ ਨੇ ਸੋ ਤੁਹਾਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਹ ਸਾਰਾ ਸਿਸਟਮ ਦੇਖ ਕੇ ਖੁਦ ਫੋਨ ਕਰਕੇ ਚੈੱਕ ਕਰ ਲਿਓ ਕਿ ਇਹ ਜਿਹੜਾ ਬਹੁਤ ਹੀ ਡਿਜੀਟਲ ਤੇ ਲੇਟੈਸਟ ਹੈ ਪੰਜਾਬ ਪਹਿਲਾ ਸੂਬਾ ਜਿਹਦੇ ਵਿੱਚ ਆਰਟੀਓ ਦਫ਼ਤਰ ਜਿਹੜੇ ਨੇ ਅਸੀਂ ਬੰਦ ਕਰ ਰਹੇ ਨਹੀਂ ਤਾਂ ਆਰਟੀਓ ਦਫ਼ਤਰ ਜਾਂ ਡੀਟੀਓ ਦਫ਼ਤਰ ਜਾਂ ਪਟਵਾਰੀ ਦੇ ਦਫ਼ਤਰ ਤਹਿਸੀਲਾਂ ਦੇ ਦਫ਼ਤਰ ਮਤਲਬ ਬਹੁਤ ਵੱਡਾ ਮਤਲਬ ਮੈਂ ਨਹੀਂ ਕਹਿੰਦਾ ਕਿ ਸਾਰੇ ਅਫਸਰ ਹੀ ਜਾਂ ਸਾਰੇ ਮੁਲਾਜ਼ਮ ਹੀ ਇਦਾਂ ਦੇ ਹੋਣਗੇ ਪਰ ਉਹ ਹੈ ਕਿ ਇੱਕ ਮਛਲੀ ਜਿਹੜੀ ਹੈ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ ਸੋ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਬਿਲਕੁਲ ਸਾਫ਼ ਸੁਥਰਾ ਪ੍ਰਸ਼ਾਸਨ ਦੇਈਏ ਲੋਕਾਂ ਦੀ ਖੱਜਲ ਖੁਆਰੀ ਕਟੇ ਅੱਜ ਜਿਹੜਾ ਇਹ ਆਰਟੀਓ ਦਫ਼ਤਰ ਨੂੰ ਜਿੰਦਾ ਲਾਇਆ ਹੈ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਆਰਟੀਓ ਦਫ਼ਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ ਹੈ ਕੋਈ ਫਾਰਮ ਸਬਮਿਟ ਕਰਨਾ ਹੈ ਕਿਸੇ ਨੇ ਕੋਈ ਫੋਨ ਨੰਬਰ ਬਦਲਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾਂ ਆਪਣੇ ਲਾਇਸੈਂਸ ਨੂੰ ਰੀਨੂ ਕਰਾਉਣਾ ਹੈ ਅਸੀਂ ਦੋ ਤਿੰਨ ਜਾ ਕੇ ਆਏ ਆ ਉਹ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ ਉਹ